ਕਿੰਨਾ ਸੋਹਣਾ ਬਣਾਤਾ ਨਾ।
ਹਾਂ, ਕਿੰਨਾ ਸੋਹਣਾ ਬਣਾਤਾ। ਨਟ ਨੁਟ ਲੱਭ ਗਏ ਸੀ ਜਿਹੜੇ ਤੁਸੀਂ?
ਹਾਂ, ਇੰਨੇ ਨਟ ਪਏ ਦੇਖੋ, ਅੱਧਾ ਕਿਲੋ ਨਟ ਬਚ ਗਏ।
ਬਚ ਗਏ? ਸੱਚੀ ਬਚ ਗਏ?
ਬਹੁਤ ਸੋਹਣਾ ਬਣਿਆ ਨਾ, ਇਹ ਤਾਂ ਦੇਣੇ ਜੋਗਾ ਹੈ ਹੀ ਨਹੀਂ।
ਹਾਂ, ਦੇਣੇ ਜੋਗਾ ਹੈ ਹੀ ਨਹੀਂ, ਗਿਆ ਵਾ ਸੀ ਇਹ ਕਿਤੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਅਰਦਾਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਅੱਜ ਲਾਸਟ ਵਲੌਗ Scooter Modification ਦਾ, ਤੇ ਆਪਣਾ ਸਕੂਟਰ ਇੱਕਦਮ ਹੋ ਗਿਆ ਤਿਆਰ, ਤੇ ਜਿਹੜੀ ਕਸਰ ਰਹਿ ਗਈ ਥੋੜੀ ਬਹੁਤੀ ਜਸਪ੍ਰੀਤ ਬਾਈ ਉਹ ਪੂਰੀ ਕਰ ਰਿਹਾ। ਕਰਦੇ ਵੀਰ ਛੇਤੀ ਛੇਤੀ ਚੱਲੀਏ ਫਿਰ, ਤੈਨੂੰ ਅੱਜ ਪਾਰਟੀ ਵੀ ਕਰਨੀ ਆ, ਪੂਲ ਪਾਰਟੀ ਕਹਿੰਦੇ। ਇੱਧਰ ਸਾਡਾ ਜੈਜੀ ਬੇਰ ਤੇ ਇੱਧਰ ਪ੍ਰਿੰਸ ਵੀਰ ਸਾਡਾ ਹੈਲਪ ਕਰਾਉਣ ਲੱਗਿਆ ਹੋਇਆ ਜੱਸੇ ਬਾਈ ਦੀ, ਤੇ ਜੱਸੇ ਵਾਲਾ ਸਕੂਟਰ ਵੀ ਤਿਆਰ ਤੁਸੀਂ ਹੋ ਗਿਆ ਦੇਖ ਲਿਆ ਸੀਗਾ। ਤੇ ਇੱਧਰ ਜੈਜੀ ਬਾਈ,
ਉਹ ਦੁਬਾਰਾ ਨਾ ਦਿਖਾ, ਫੇਮਸ ਹੋ ਜੂ।
ਓ ਓਕੇ ਓਕੇ ਸੌਰੀ ਵੀਰ। ਤੇ ਬਾਕੀ ਇੱਕਦਮ ਆ ਇੱਥੇ ਆ ਆ ਕਰਨਾ ਸੀਗਾ ਯਾਰ, ਆ ਰਹਿ ਗਿਆ ਸੀਗਾ ਬਲੈਕ ਇੱਥੇ ਕਰਦੇ।
ਉਹਨੇ ਹੋਰ ਕਿੱਥੇ ਕਾ ਕਾਲਾ
ਤੇ ਬਾਕੀ ਥੋੜੀ ਬਹੁਤੀ ਕਸਰ ਆਪਾਂ ਕੱਢ ਕੇ ਚੱਲ ਜਾਣਾ। ਤੇ ਅੱਜ ਆਪਾਂ ਆਹ ਸਟਿੱਕਰ ਸਟੁੱਕਰ ਲਵਾ ਕੇ ਆਏ ਸੀਗੇ, ਪਹਿਲਾਂ ਤੁਸੀਂ ਉਹ ਦੇਖ ਕੇ ਆਓ। ਹਾਂਜੀ ਵੀਰ, ਕਿਹੜਾ ਕਿਹੜਾ ਪਸੰਦ ਕਰਿਆ ਵੀਰੇ?
ਆ ਆਹੀ ਹਾਂ, ਬਸ ਚੱਲ ਰਿਹਾ ਹੈਗਾ, ਮੈਂ ਦਸ ਮਿੰਟ ਦੇ ਵਿੱਚ ਸਕੂਟਰ ਰੈਡੀ ਹੋ ਜਾਊਗਾ।
ਹੈਲੋ ਵੀਰ, ਕਿਹੜਾ ਪਸੰਦ ਕਰਿਆ ਜੀ? ਹੋ ਜੂਗਾ। ਤੇ ਇੱਥੇ ਕੀ ਲੋਗੋ ਕਢਾ ਰਹੇ ਹੋ ਤੁਸੀਂ ਵੀਰ?
ਲੋਗੋ ਕਢਾ ਰਹੇ ਆ ਬਾਈ ਜੀ, ਆਹੀ ਹੈ ਵੀਰੇ, ਬਲੈਕ ਲੋਗੋ ਕੱਢ ਦੋ ਬਸ।
ਕਿਹੜਾ ਲਵਾਉਣ ਲੱਗੇ ਆ? ਕਿਹੜਾ ਲਵਾਉਣਾ? ਆਹ ਵਾਲਾ?
ਇਹ ਤਾਂ ਓਰੀਜਨਲ ਲੋਗੋ ਆ ਵੈਸਪਾ ਦਾ, ਜੋ ਵੀ ਪਿੱਛੋਂ ਆਉਂਦਾ ਕੱਢ, ਇੱਕਦਮ ਸੇ ਬੜੀਆ ਲੱਗੇਗਾ ਬਾਈ।
ਅੱਛਾ, ਵਧੀਆ ਲੱਗੂਗਾ। ਬਸ ਠੀਕ ਆ। ਬਾਕੀ ਸਕੂਟਰ ਹੋ ਗਿਆ ਜੀ ਡਨ ਆਪਣਾ, ਤੇ ਲਿਆਏ ਸੀ ਜਸਪ੍ਰੀਤ ਤੋਂ ਚੱਕ ਕੇ, ਤੇ ਲਾਉਂਦੇ ਆ ਤੇ ਨੰਬਰ ਪਲੇਟ ਲਵਾਉਣੀ ਆ ਇੱਕ ਤਾਂ ਸਿਰੇ ਉਹਦੇ number plate, modern number plate ਲਾਉਣੀ ਹੈ। ਤੇ ਬਾਕੀ ਹੋ ਜਾਣਾ ਡਨ ਇੱਕਦਮ ਸਿਰੇ ਹੋ ਜਾਣਾ ਕੰਮ ਗੱਲਬਾਤ। ਤੇ ਠੀਕ ਆ, ਹੁਣ ਲਵਾ ਲਈਏ ਪਹਿਲਾਂ ਸਟਿੱਕਰ ਸਟੁੱਕਰ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਲੁੱਕ ਕਿਵੇਂ ਆਈ ਆ। ਮੁੰਡੇ ਅੱਜ ਸਾਰੇ ਕੰਮ ਲਾਏ ਹੋਏ ਆ, ਅੱਜ ਸਾਰੇ ਹੀ ਬੁਲਾ ਲਏ ਸੀਗੇ ਕਹਿੰਦੇ। ਆ ਗੋਬਿੰਦਗੜ੍ਹ ਤੋਂ ਵੀ ਬੰਦਾ ਬੁਲਾ ਲਿਆ ਸੀ ਕਹਿੰਦੇ। ਆ ਵੀ ਕਿੰਨਾ ਕੁ ਰਹਿ ਗਿਆ ਸਾਥ, ਖੁੱਲਿਆ ਕਿ ਨਹੀਂ? ਖੁੱਲ ਗਿਆ। ਔਰ ਇੱਧਰ ਰੇਗਮਾਰ ਚੱਲ ਰਿਹਾ ਬਾਈ ਜੀ, ਚੱਲ ਰਿਹਾ ਰੇਗਮਾਰ, ਹੋ ਗਿਆ ਖਤਮ ਤੁਹਾਡਾ?
ਹਾਂਜੀ, ਵਾਹ, ਹੋ ਗਿਆ, ਡਨ ਹੈ।
ਫੋਰਮੈਨ ਸਾਹਿਬ, ਤੁਹਾਡਾ ਕੰਮ ਕਿੰਨਾ ਕੁ ਰਹਿ ਗਿਆ ਜੀ?
ਬਸ ਵੀਰ ਜੀ, ਫਿਟਿੰਗ ਕਰ ਰਹੇ ਆ।
ਫਿਟਿੰਗ ਹੋ ਜੂਗੀ? ਨਟ ਨੁਟ ਲੱਭ ਗਏ ਸੀ ਜਿਹੜੇ ਤੁਸੀਂ?
ਹਾਂ, ਇੰਨੇ ਨਟ ਪਏ ਦੇਖੋ, ਅੱਧਾ ਕਿਲੋ ਨਟ ਬਚ ਗਏ।
ਬਚ ਗਏ? ਸੱਚੀ ਬਚ ਗਏ?
ਨਾ ਨਾ, ਪਏ ਆ ਪਏ।
ਅੱਛਾ, ਨਹੀਂ ਮਤਲਬ ਤੁਹਾਡੇ ਵਾਲੇ ਲੱਗ ਗਏ ਸਾਰੇ ਨਟ ਕਿ ਨਹੀਂ?
ਨਾ ਬਾਦੇ ਲਿਆਉਣੇ ਪੈਣੇ ਥੋੜੇ ਜਿਹੇ ਨਟ ਹੋਰ ਥੋੜੇ ਪਾਉਣੇ ਹੋ ਜਾਣਾ,
ਲਿਆਉਣੇ ਪੈਣੇ ਆ, ਗੁੰਮ ਗਿਆ ਨਾ ਨਟ। ਚਲੋ ਕੋਈ ਚੱਕਰ ਨਹੀਂ। ਤੇ ਬਾਕੀ ਰੰਗ ਰੁੰਗਾ ਦੇਖੋ, ਲੋਗੋ ਦੇਖੋ, ਲੋਗੋ ਬਾਰੇ ਦੱਸੋ ਵੀਰੇ ਕੁਛ, ਜਿਹੜਾ ਲੋਗੋ ਮਿਲ ਗਿਆ ਜੀ।
ਬਹੁਤ ਔਖੇ ਮਿਲਿਆ ਬਾਈ।
ਬਹੁਤ ਔਖੇ ਮਿਲਿਆ ਨਾ ਇਹ, ਇਹਦਾ ਸਮਾਨ ਬੜਾ ਔਖਾ ਮਿਲਿਆ ਆ। ਟਾਪੇ ਟੂਪੇ ਲਾਈਟਾਂ ਲੂਟਾਂ ਬਾਹਲੀਆਂ ਔਖੀਆਂ ਮਿਲੀਆਂ। ਉਹ ਇੱਕ ਜਿਹੜਾ ਲੋਗੋ, ਉਹ ਅੱਗੇ ਵਾਲਾ ਲੋਗੋ ਕਿੱਥੇ ਗਿਆ?
ਪਤਾ ਹੀ ਨਹੀਂ। ਚੱਲ ਕੋਈ ਨਹੀਂ, ਬਾਕੀ ਲੌਕ ਵਾਲਾ ਤਿੰਨ ਸੈੱਟ ਵੀ ਮਿਲ ਗਿਆ, ਕੰਮ ਹੋ ਗਿਆ ਸਿਰਾ। ਬਾਕੀ ਹੁਣ ਦੇਖਦੇ ਹਾਂ ਅਸੈਸਰੀ ਸੁਸਰੀ ਅੱਜ ਸਾਰੀ ਕੱਸ ਕੇ, ਉਸ ਤੋਂ ਬਾਅਦ ਦੇਖਦੇ ਹਾਂ। ਬਾਈ ਜੀ, ਅੱਜ ਹੋ ਜਾਊਗਾ ਪੂਰਾ ਕੰਮ ਆਪਣਾ?
ਰੰਗ ਵਾਲੇ ਤੇ ਡਿਪੈਂਡ ਆ, ਉਹਨੂੰ ਪੁੱਛ ਬਾਹਰ।
ਨਹੀਂ, ਉਹ ਤਾਂ ਉਹਨੇ ਮਾਰੇ ਦੇਣਾ ਕਾਲਾ ਰੰਗ।
ਬਸ ਇਕੱਠਾ ਤਾਂ ਹੋਏ ਰਿਹਾ, ਜੁੜ ਰਿਹਾ।
ਹਾਂ, ਨਹੀਂ, ਅੱਜ ਜੁੜ ਜੂਗਾ ਮਤਲਬ ਸਾਰਾ।
ਉਹ ਜੁੜਨ ਨੂੰ ਰਹਿ ਕੇ ਗਏ ਅੱਜ।
ਬਸ ਓਕੇ, ਅੱਜ ਲੈ ਜਾਈਏ ਫਿਰ, ਅੱਜ ਫਿਰ ਟਕਾ ਦਈਏ ਮੱਥਾ ਅੱਜ।
ਸ਼ੈਲਡਾਂ ਰਹਿ ਗਏ, ਸ਼ੈਲਡਾਂ ਤਾਂ ਮਿੰਟ ਲਾਉਣਾ। ਅੱਜ ਫਤਿਹਗੜ੍ਹ ਸਾਹਿਬ ਮੱਥਾ ਟਿਕਾ ਦੇਣਾ ਜੀ।
ਵਾਹ, ਫਿਰ ਠੀਕ ਆ, ਉਹ ਕੱਲ੍ਹ ਨੂੰ ਹੋ ਜੂਗਾ ਨੰਬਰ ਪਲੇਟਾਂ ਦਾ।
ਨੰਬਰ ਪਲੇਟਾਂ ਦਾ ਰਹਿ ਜੂਗਾ, ਕੱਲ ਨੂੰ ਹੋਊਗਾ।
ਬਾਕੀ ਠੀਕ ਹੈ, ਹੁਣ ਅਸੈਸਰੀ ਕੱਸ ਲਈਏ। ਤੇ ਇੱਧਰ ਢੋਲਕੀ ਢੂਲਕੀ ਤੇ ਸਾਰਾ ਵੱਜ ਗਿਆ ਪੇਂਟ। ਬਾਈ ਜੀ ਹੁਣੀ ਪਹੁੰਚ ਗਏ, ਕਹਿੰਦੇ ਸਿਰਾ ਹੋਇਆ ਪਿਆ ਗੱਲਬਾਤ। ਤੇ ਬਾਕੀ ਅੰਦਰ ਮੁੰਡੇ ਕੰਮ ਕਰ ਰਹੇ ਆ। ਕਿਹਨੇ ਮੰਜਿਆ ਇਹ ਭੈਣ ਇਹ ਇਹਨਾਂ ਨੇ ਮੰਜਿਆ, ਪਤਾ ਨਹੀਂ। ਤੇ ਸਟਿੱਕਰ ਸਟੁੱਕਰ ਲਵਾ ਕੇ ਇੱਕਦਮ ਘੈਂਟ ਬਣਾ ਕੇ ਜਿਹੜੀ ਵੀ ਕਮੀ ਪੇਸ਼ੀ ਸਾਰੀ ਪੂਰੀ ਕਰਤੀ। ਤੇ ਹੁਣ ਚੱਲੇ ਆਪਾਂ ਨਹਾਉਣ ਤੇ ਥੋੜ੍ਹੀ ਜਿਹੀ ਪਾਰਟੀ ਪੂਰਟੀ ਕਰਨੀ ਆ ਆਪਾਂ ਅੱਜ ਮੋਟਰ ਤੇ। ਤੇ ਸਕੂਟਰ ਬਣੇ ਦੀ ਖੁਸ਼ੀ 'ਚ, ਕਹਿੰਦੇ ਦੋ ਸਕੂਟਰ ਬਣੇ ਆ, ਉਹਦੀ ਖੁਸ਼ੀ 'ਚ ਜਿਹੜੀ ਆਪਾਂ ਪਾਰਟੀ ਕਰਨ ਚੱਲੇ ਆ। ਤੇ ਠੀਕ ਆ, ਹੁਣ ਚੱਲਦੇ ਆ ਮੋਟਰ ਤੇ। ਤੇ ਸਕੂਟਰ ਲੈ ਕੇ ਇੱਕਦਮ ਨਜ਼ਾਰੇਦਾਰ ਘੈਂਟ ਬਣ ਗਿਆ, ਗੱਲਬਾਤ ਸਿਰਾ ਲੱਗ ਗਈ। ਬਾਕੀ ਰੀਲਾਂ ਰੂਲਾਂ ਪਾਵਾਂਗੇ ਤੇ ਵਧੀਆ ਇੱਕਦਮ ਫੋਟੋਆਂ ਫੋਟੋਆਂ ਖਿੱਚ ਕੇ ਪਾਵਾਂਗੇ, ਤੇ ਉਹ ਤੁਸੀਂ ਦੇਖਿਓ, ਫਿਰ ਸਿਰਾ ਘੈਂਟ ਲੱਗੂ। ਤੇ ਆਹ ਵੀਰ ਨੇ ਬਹੁਤ ਬਹੁਤ ਸਾਥ ਦਿੱਤਾ ਸਾਡਾ ਸਕੂਟਰ ਮੋਡੀਫਿਕੇਸ਼ਨ 'ਚ। ਵੀਰ, ਤੇਰਾ ਬਹੁਤ ਬਹੁਤ ਧੰਨਵਾਦ, ਜਿਹੜੇ ਤੂੰ ਡੈਂਟਿੰਗ ਪੇਂਟਿੰਗ ਜਿਹੜੀ ਸਿਰੇ ਕਰਤੀ, ਕੰਮ ਗੱਲਬਾਤ ਐਂਡ ਲੱਗ ਗਈ ਮੇਰੇ ਵੀਰੋ ਕਹਿੰਦੇ। ਤੇ ਠੀਕ ਹੈ, ਹੁਣ ਆਪਾਂ ਚੱਲਦੇ ਆਂ ਮੋਟਰ ਤੇ। ਤੇ ਤੂੰ ਬਈ ਪਿੰਡ ਚੱਲੇਂਗੇ, ਨਾਲ ਜਾਣਾ ਸਾਡੇ? ਹੈਂ, ਦੇਖਦੇ ਆਂ, ਚੱਲ ਯਾਰ ਚੱਲਦੇ ਆਂ। ਤੇ ਠੀਕ ਹੈ, ਚੱਲਦੇ ਆਂ ਹੁਣ ਆਪਾਂ ਮੋਟਰ ਤੇ। ਲੋ ਬਾਬਿਓ, ਪਹੁੰਚ ਗਏ ਆ ਮੋਟਰ ਤੇ ਜੀ। ਕਹਿੰਦੇ ਇੱਧਰ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਕੂਟਰ ਦੀ ਢੋ ਧਵਾਈ ਹੋ ਰਹੀ ਹੈ। ਕਹਿੰਦੇ ਗੈਰੇਜ ਤੋਂ ਬਾਅਦ ਸਿੱਧਾ ਧੋ ਧਵਾਈ। ਸਾਡੇ ਚੱਜੇ ਤੌਰ ਤੇ ਮਨਜੋਤ ਵੀਰ ਜੀ ਧੋਣ ਲੱਗੇ ਹੋਏ ਆ, ਤੇ ਸਾਰੇ ਜਿਹੜੇ ਸਾਧਨ ਆ ਧੋਣ ਲੱਗੇ ਹੋਏ ਆ ਮੇਰੇ ਵੀਰੋ। ਆ ਜੱਸਾ ਜੀ ਕਹਿੰਦੇ ਧੋਣ ਲੱਗੇ ਹੋਏ ਆ ਸਾਧਨ। ਅੱਜ ਧੋਇਆ? ਉਹ ਨਹੀਂ, ਅੱਜ ਧੋਇਆ ਉਹ ਤੋਂ ਹੈ ਓਏ, ਰੰਗ ਤੋਂ ਬਾਅਦ ਅੱਜ ਧੋਇਆ। ਲੈ ਵੀ ਸਵੇਰੇ ਪਤਾ ਲੱਗੂ ਫਿਰ ਇਹਦੀ ਚਮਕ ਦਾ ਧੋਏ ਤੋਂ ਬਾਅਦ। ਆਹ ਉਹੀ ਧੋਣ ਲੱਗ ਗਿਆ ਹੈ।
ਸਾਰੇ ਲੱਗ ਵੇ ਧੋਣ।
ਚਲੋ ਕੋਈ ਚੱਕਰ ਨਹੀਂ, ਜਿਹੜਾ ਧੋਣੇ ਵਾਲਾ ਉਹ ਧੋ ਬਾਈ। ਬਾਕੀ ਇੱਧਰ ਮੁੰਡੇ ਕਹਿੰਦੇ ਪਹੁੰਚ ਗਏ ਸਾਰੇ। ਇੱਧਰ ਪਾਲਿਆ ਪੂਲ, ਪੂਲ ਪਾਰਟੀ ਚੱਲੂ। ਜੱਜੀ ਵੀਰ, ਪੂਲ ਪਾਰਟੀ ਚੱਲੇਗੀ ਜੀ, ਚੱਲੇਗੀ। ਜੱਜੀ ਦਾ ਡਾਂਸ ਵੀ ਦਿਖਾਵਾਂਗੇ, ਸਹੀ ਗੱਲ ਹੈ। ਤੇ ਬਾਬਿਓ, ਬਾਕੀ ਇੱਧਰ ਮਜੀਟੋ ਮਜੂਟੋ ਬਣਾਵਾਂਗੇ, ਖਾਰੇ ਪਏ ਨੇ, ਸੌਸਿਸ ਪਈਆਂ। ਇਧਰ ਮਨਚੂਰੀਅਨ ਦਾ ਸਮਾਨ, ਮਨਚੂਰੀਅਨ ਬਣਾਉਣ ਲੱਗੇ ਵੀਰ?
ਹਾਂ ਹਾਂ, ਮੱਛਰ ਮਨਚੂਰੀਅਨ ਹੈ ਜੀ।
ਮੱਛਰ ਮਨਚੂਰੀਅਨ। ਉਹ ਲਾ ਲਓ, ਧੂਪ ਜੀ ਲਾ ਲਓ, ਧੂਪ ਜੀ ਲਾ ਲਓ।
ਓ ਯਾਰ ਉਹਨੂੰ ਕਹ ਧੂਆਂ ਕਰਦੇ ਯਾਰ ਮਾੜਾ ਜਿਹਾ। ਕਹੀਂ ਅਰਪਣ ਨੂੰ।
ਅਰਪਨ, ਧੂਪ ਜੀ ਦੇਈ ਓਏ।
ਤੇ ਮਨਚੂਰੀਅਨ ਦਾ ਸਮਾਨ ਤੇ ਹੋਰ ਕੀ ਕੀ ਚੱਲ ਰਿਹਾ ਵੀਰ? ਮਕੇਨਜ਼ ਚੱਲਣਗੇ, ਮਜੀਤੋ ਚੱਲੂਗੀ।
ਮਜੀਟੋ ਚੱਲੂਗਾ ਜੀ।
ਚਲੋ ਠੀਕ ਹੈ ਜੀ। ਤੇ ਹੁਣ ਕਰ ਲਈਏ ਤਿਆਰੀ ਤੇ ਉਸ ਤੋਂ ਬਾਅਦ ਸਕੂਟਰ ਸਕਾਟਰ ਧੋ ਕੇ ਇੱਕਦਮ ਫਿਰ ਮਿਲਦੇ ਆ ਤੁਹਾਨੂੰ ਪੂਲ 'ਚ, ਨਜ਼ਾਰੇ ਲਵਾਂਗੇ। ਪਾਰਟੀ ਅੱਜ ਸਕੂਟਰ ਦੋ ਮੋਡੀਫਿਕੇਸ਼ਨ ਤਿਆਰ ਹੋਏ ਆ ਦੋ, ਤੇ ਬਾਕੀ ਮਾਹੌਲ ਚਾਲ ਇਦਾਂ ਹੀ ਹੈ ਕੁਛ। ਤੇ ਠੀਕ ਹੈ, ਹੁਣ ਨਹਾ ਲਈਏ ਤੇ ਤਿਆਰੀ ਤੁਰੀ ਕਰ ਲਈਏ ਪਹਿਲਾਂ।
ਸਮਾਂ ਇਹਦੇ ਨਾਲ ਕੁਝ ਨਹੀਂ ਹੋਣਾ ਹੈਗਾ,
ਇਹਦੇ ਨਾਲ ਤਾਂ ਕੁਝ ਵੀ ਨਹੀਂ ਹੋਣਾ, ਇਹ ਤਾਂ ਬਸ ਐ ਸੋਚ ਲਓ ਵੀ ਇਹਦਾ ਗਾ ਮਿਹਨਤ ਆ ਬਸ ਇਹਦਾ।
ਰੱਬ ਦਾ ਨਾਮ ਹੋਇਆ ਤਾਂ। ਦੇ ਨਹੀਂ ਗਿਆ ਹੁਣ।
ਸੁੱਕਾ ਕੱਪੜਾ ਮਾਰ ਦੇਣਾ, ਧੱਕਾ ਜਿਹੜਾ ਪਾਉਣਾ
ਬਾਹਰ ਤਾਂ ਹੋ ਗਿਆ ਵੀਰੇ, ਹੁਣ ਜ਼ਿਆਦਾ ਨਾ ਮਾਰ।
ਲੋ ਬਾਬੇ, ਹਲਵਾਈ ਹਲਵਾਈ ਲੱਗ ਚੁੱਕੇ ਨੇ।
ਇੱਕ ਬੋਤਲ ਰੱਖ ਲਓ,
ਤੇਲ ਕਹਿੰਦੇ ਸਮਾਈਲੀਆਂ ਆ ਗਈਆਂ, ਸਾਰਾ ਸਮਾਨ ਇੱਕਦਮ ਸਿਰਾ ਹੋ ਗਿਆ।
ਰੱਖ ਲਓ ਰੇ ਪੀ ਲਓ ਇੱਕ ਬੋਤਲ,
ਕਹਿੰਦੇ ਠੰਡੇ ਠੁੰਡੇ ਲਿਆਉਣ ਤੇ ਮੁੰਡਿਆਂ ਨੇ, ਕਹਿੰਦੇ ਗੱਲਬਾਤ ਗੱਲਬਾਤ ਸਿਰਾ ਕਰਾ ਦੇ ਕਹਿੰਦੇ।
ਦੋ ਬੋਤਲਾਂ ਰੱਖ ਲਓ, ਬਾਕੀ ਮੈਂ ਲਾਇਆ।
ਬਾਕੀ ਮੁੰਡੇ ਕਾਫੀ ਪਹੁੰਚ ਗਏ, ਕਹਿੰਦੇ ਪਾਰਟੀ ਸ਼ਾਮਲ ਹੋ ਗਏ। ਬਾਈ ਕਿੰਨਾ ਟਾਈਮ ਲੱਗੂਗਾ ਜੀ?
ਚੱਲਦਾ ਹੈ ਮੇਰੇ ਕੋਲ ਲੱਗ ਜਾਣੇ ਪੰਦਰਾਂ ਮਿੰਟ ਮੈਨੂੰ, ਮੇਰੇ ਤੋਂ ਵਾਧੂ ਬੈਠਾ।
ਲੱਗ ਜਾਣਗੇ ਆ ਫੇਰ ਠੀਕ ਹੈ। ਇੱਧਰ ਸਪਰਿੰਗ ਰੋਲ ਵੀ ਹੋ ਗਏ ਤਿਆਰ ਮੇਰੇ ਵੀਰੋ। ਤੂੰ ਮੂੰਹ ਕਾਰੇ ਘੁਮਾ ਰਿਹਾ ਬਾਈ? ਖਾਣਾ ਖਾ ਲੈ ਯਾਰ, ਨੀਂਦ ਨਹੀਂ ਪਾਉਣੀ। ਬਣਾ ਬਣਾ
ਬਾ ਪਿੱਛੇ ਹੱਥ ਐ ਕਰੀ ਜਾ, ਥੋੜਾ ਜਿਹਾ ਕਰੀ ਜਾ, ਚੋਰ ਕਰੀ ਜਾ।
ਇੱਥੇ ਜਾਣਾ ਫਿਰ ਕਿਉਂ ਕਹਿਣਾ ਫਿਰ
ਨਾ ਹੁਆ ਮੇਨ ਨਾ ਹੁਆ। ਉਹ ਤੇਰੇ ਲਾਲ ਹੋ ਗਿਆ ਦਾ ਹੱਥ ਨਹੀਂ ਜਾਨ ਪੈ ਗਈ। ਤੇ ਨਿਸ਼ਾਨ ਤੇ ਪਊਗਾ ਹੀ ਤੇ ਫਿਰ ਨੰਗੇ ਕੁੰਡੇ ਥੱਪੜ ਮਾਰੇਗਾ।
ਨਿਸ਼ਾਨ ਤੇ ਪਏਗਾ ਨਾ।
ਹਾਂ ਰਹੇ ਕਹਿੰਦੇ ਕਹਿੰਦੇ ਮਨਚੂਰੀਅਨ ਪਰਾਤ 'ਚ ਖਾਣ ਲੱਗੇ ਵੇ ਆ।
ਹੋਰ ਕੀ ਵੀਰੇ, ਇਹਨੂੰ ਕੀ ਸਮਝਾਏ ਯਾਰ। ਤੈਨੂੰ ਸੱਚੀ ਲੱਗੀ ਫਿਰ। ਚੱਲ ਨਾ ਬਣਾ ਲੈ ਯਾਰ, ਸਨੈਪ ਜੇ ਬਣਾਣੀ ਹੈ ਤਾਂ।
ਕਹਿੰਦੇ ਪਰਾਤ 'ਚ ਮਨਚੂਰੀਅਨ ਖਾਣ ਲੱਗੇ ਵੇ ਆ।
ਅੱਛਾ।
ਲੋ ਵੀ ਕਹਿੰਦੇ ਕਹਿੰਦੇ ਡੀਜੇ ਦਾ ਵੀ ਪ੍ਰਬੰਧ ਹੋ ਗਿਆ। ਕਹਿੰਦੇ ਖਾਣ ਪੀਣ ਤੋਂ ਬਾਅਦ ਡੀਜੇ ਦਾ ਪ੍ਰਬੰਧ ਹੋ ਗਿਆ ਮੇਰੇ ਵੀਰੋ।
ਸਾਡੇ ਮੁੰਡੇ ਜਮਾਂ ਠਾ
ਆ ਗਿਆ ਆ ਗਿਆ। ਲੋ ਵੀ ਸਫਾਈ ਸਫੂਈ ਕਰਤੀ ਤੇ ਪਾਰਟੀ ਹੋ ਗਈ ਡਨ ਤੇ ਮੁੰਡੇ ਚੱਲੇ ਹੁਣ ਘਰੇ। ਸਕੂਟਰ ਦੇਖੋ ਹੈ ਕਿਆ ਦਿਖਾਉਣਾ ਇਹ ਨਹੀਂ ਦਿਖਾਉਣਾ। ਤੇਰਾ ਸਮਾਨ ਬਚਿਆ, ਕਹਿੰਦੇ ਪੈਕਿੰਗ ਘਰ ਨੂੰ ਵੀ ਚੱਲ ਪਈ, ਕਹਿੰਦੇ ਪੈਕਿੰਗ ਘਰ ਨੂੰ ਵੀ ਚੱਲ ਪਈ, ਜਿਹੜਾ ਸਮਾਨ ਬਚਿਆ ਮੇਰੇ ਵੀਰੋ।
ਘਰ ਨੂੰ ਲੈ ਕੇ ਨਹੀਂ ਆਉਂਗੇ ਬਾਈ ਜੀ।
ਤੇ ਪਾਰਟੀ ਹੋ ਗਈ ਡਨ, ਤੇ ਮਿਲਦੇ ਆ ਕੱਲ ਨੂੰ। ਤੇ ਅੱਜ ਦੇ ਵਲੌਗ 'ਚ ਇੰਨਾ ਹੀ, ਤਦ ਤੱਕ ਬਾਏ, ਰੱਬ ਰਾਖਾ।
ਗੱਡੀ ਦੇਖ ਰਹੇ ਆ ਸਾਰੇ, ਗੱਡੀ ਦੇਖ।
ਆ ਕਿਹਦਾ ਸਕੂਟਰ ਹੈ? ਆ ਆ ਓਏ ਓਏ, ਦੇਖਿਆ ਨਹੀਂ ਸਵੇਰ ਦਾ।
ਆਪਣਾ। ਓਏ ਨਾ, ਮੈਂ ਧਿਆਨ ਨਹੀਂ ਕਰਿਆ।
ਹਾਂ, ਦੇਖ ਦੇਖ ਫਿਰ।
ਬਹੁਤ ਸੋਹਣਾ ਹੋਇਆ ਨਾ, ਇਹ ਤਾਂ ਦੇਣੇ ਜੋਗਾ ਹੈ ਹੀ ਨਹੀਂ।
ਹਾਂ, ਦੇਣੇ ਜੋਗਾ ਹੈ ਹੀ ਨਹੀਂ, ਗਿਆ ਵਾ ਸੀ ਇਹ ਕਿਤੇ।
ਹਾਂ, ਸੱਚ ਮੈਂ ਬਹੁਤ ਹੀ ਸੁੰਦਰ ਬਣ ਗਿਆ।
ਮੈਨੂੰ ਕਹਿੰਦਾ ਵੇਚ ਆਇਆ ਹੈ, ਕਹਿੰਦਾ ਸਕੂਟਰ ਵੇਚ ਆਇਆ। ਸਕੂਟਰ ਵੇਚਿਆ, ਸਕੂਟਰ ਸਰਪ੍ਰਾਈਜ਼।
ਕਹਿੰਦੇ ਸਕੂਟਰ ਤਾਂ ਉਹ ਵੇਚ ਲੈ ਕੇ ਗਿਆ ਤਾਂ ਮੁੜ ਕੇ ਆਇਆ ਨਹੀਂ।
ਸਰਪ੍ਰਾਈਜ਼ ਮਿਲ ਗਿਆ, ਸਰਪ੍ਰਾਈਜ਼।
ਹਾਂ, ਦੇਖ ਲਿਆ। ਹਾਏ, ਕਿੰਨਾ ਸੋਹਣਾ ਬਣਾਤਾ ਨਾ।
ਹਾਂ, ਕਿੰਨਾ ਸੋਹਣਾ ਬਣਾਤਾ।
ਰਾਤ ਫੇਰ ਲੇਟ ਹੋ ਗਿਆ, ਅਸੀਂ ਫੋਨ ਕਰੀਏ, ਮੈਂ ਕਿਹਾ ਆਏ, ਮੈਂ ਤਾਂ ਡਰ ਗਈ, ਮੈਂ ਕਿਹਾ ਆਇਆ ਹੀ ਨਹੀਂ। ਆਹ ਸਕੂਟਰ ਹੀ ਦਾ ਕੰਮ ਕਰਾਉਂਦਾ ਤਾ। ਹੋਰ ਹਾਂ ਹਾਂ।
ਅੰਦਰ ਬਹਿ ਜਾਓ, ਗਰਮੀ ਹੈ।